ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਕੁਲਫੀਆਂ ਦੀ ਰੈਸਪੀ। ਤੇ ਅੱਜ ਆਪਾਂ ਇਹ ਕੱਚੇ ਅੰਬ ਦੀ ਕੁਲਫੀ ਬਣਾਵਾਂਗੇ ਟੌਫੀ ਤੋਂ, ਤੇ ਬਹੁਤ ਵਧੀਆ ਇਹ ਜੀ ਬਣਦੀ ਹੈਗੀ ਤੇ ਖਾਣ 'ਚ ਇਹ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ ਬੱਚਿਆਂ ਲਈ, ਤੇ ਬੱਚਿਆਂ ਨੂੰ ਇਹ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ ਜੀ। ਤੇ ਅਕਸਰ ਜਦੋਂ ਕੁਲਫੀਆਂ ਵਾਲੇ ਬਾਹਰੋਂ ਵੇਚਣ ਆਉਂਦੇ ਆ ਤਾਂ ਬੱਚੇ ਬਹੁਤ ਜ਼ਿਆਦਾ ਪਸੰਦ ਕਰਕੇ ਹੀ ਖਰੀਦਦੇ ਆ ਕੁਲਫੀਆਂ। ਤੇ ਅੱਜ ਆਪਾਂ ਘਰ 'ਚ ਹੀ ਬਣਾਉਣੀਆਂ ਦੱਸਾਂਗੇ ਜੀ ਬਹੁਤ ਸੌਖੇ ਤਰੀਕੇ ਨਾਲ ਤੇ ਬਿਨਾਂ ਕਿਸੇ ਝੰਜਟ ਤੋਂ, ਤੇ ਬਹੁਤ ਹੀ ਸਸਤੇ 'ਚ ਇਹ ਤਿਆਰ ਹੋ ਜਾਣਗੀਆਂ ਘਰ 'ਚ। ਤੇ ਇਹ ਟੌਫੀਆਂ ਜੀ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀਆਂ, ਤੇ ਅੱਜ ਆਪਾਂ ਇਹਨਾਂ ਦੀ ਬਣਾਵਾਂਗੇ ਕੁਲਫੀ ਤੇ ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਜੀ ਆਪਾਂ। ਤੇ ਚਲੋ ਜੀ ਕਰਦੇ ਹਾਂ ਜੀ ਆਪਾਂ ਰੈਸਪੀ ਸ਼ੁਰੂ ਹੁਣ। ਤੇ ਰੈਸਪੀ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇਹਦੇ ਲਈ ਆਪਾਂ ਲੈ ਲਈਆਂ ਜੀ ਟੌਫੀਆਂ ਕੁਲਫੀ ਬਣਾਉਣ ਲਈ। ਤੇ ਹੁਣ ਆਪਾਂ ਇਹ ਸਾਰੀਆਂ ਟੌਫੀਆਂ, ਆਪਾਂ ਬਾਰਾਂ ਤੇਰਾਂ ਟੌਫੀਆਂ ਵਰਤਾਂਗੇ ਜੀ ਇਹਨਾਂ ਚੋਂ, ਆਪਾਂ ਸਾਰੀਆਂ ਟੌਫੀਆਂ ਨਹੀਂ ਵਰਤਾਂਗੇ। ਤੇ ਬਾਰਾਂ ਤੇਰਾਂ ਟੌਫੀਆਂ ਕੱਢ ਕੇ ਆਪਾਂ ਰੈਪਰ ਚੋਂ, ਰੈਪਰ ਇਹਨਾਂ ਦੇ ਅਲੱਗ ਕਰ ਦੇਣੇ ਆ, ਟੌਫੀਆਂ ਅਲੱਗ ਕਰ ਦਾਂਗੇ ਆਪਾਂ। ਤੇ ਟੌਫੀਆਂ ਆਪਾਂ ਇਸ ਤਰੀਕੇ ਨਾਲ ਕੱਢ ਲੈਣੀਆਂ ਜੀ। ਤੇ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਇਹ ਟੌਫੀਆਂ ਹਰੀਆਂ ਹਰੀਆਂ। ਤੇ ਆਪਾਂ ਬਿਨਾਂ ਬਿਨਾਂ ਕਿਸੇ ਕਲਰ ਤੋਂ ਬਣਾਵਾਂਗੇ ਜੀ ਅੱਜ ਇਹ ਕੁਲਫੀਆਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਤੇ ਤੁਸੀਂ ਵੀ ਇਹ ਟਰਾਈ ਜ਼ਰੂਰ ਕਰਨਾ ਜੀ। ਤੇ ਇਹ ਇਹਦੇ ਲਈ ਆਪਾਂ ਲੈ ਲਾਂਗੇ ਜੀ ਇੱਕ ਲਿਫਾਫਾ ਇਸ ਤਰੀਕੇ ਦਾ। ਤੇ ਹੁਣ ਆਪਾਂ ਸਾਰੀਆਂ ਟੌਫੀਆਂ ਇਹਦੇ ਵਿੱਚ ਪਾ ਲਾਂਗੇ ਲਿਫਾਫੇ 'ਚ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ ਜੀ ਲਿਫਾਫੇ ਨੂੰ। ਤੇ ਇਹਨਾਂ ਨੂੰ ਆਪਾਂ ਸਾਰੀਆਂ ਟੌਫੀਆਂ ਨੂੰ ਇੱਕ ਚਕਲੇ ਵੇਲਣੇ ਦੀ ਸਹਾਇਤਾ ਨਾਲ ਇਸ ਤਰੀਕੇ ਨਾਲ ਆਪਾਂ ਕੁੱਟ ਲਾਂਗੇ। ਸਾਰੀਆਂ ਟੌਫੀਆਂ ਬਰੀਕ ਕਰ ਲਾਂਗੇ ਆਪਾਂ, ਜਾਂ ਕੋਈ ਪੱਥਰ ਵਗੈਰਾ ਲੈ ਲਾਂਗੇ ਤੇ ਉਹਦੇ ਨਾਲ ਬਰੀਕ ਬਰੀਕ ਕਰ ਲਾਂਗੇ। ਤੇ ਆਪਾਂ ਇਹਨਾਂ ਨੂੰ ਨੀਚੇ ਰੱਖ ਕੇ ਕਰਾਂਗੇ ਕਿਉਂਕਿ ਆਪਣਾ ਇਹ ਚਕਲਾ ਇਹ ਟੁੱਟ ਜੂਗਾ ਪੱਥਰ ਦਾ ਇਹ, ਇਸ ਕਰਕੇ ਤੇ ਆਪਾਂ ਇਹਨੂੰ ਨੀਚੇ ਰੱਖ ਕੇ ਬਰੀਕ ਬਣਾ ਲਾਂਗੇ ਇਹਦਾ ਪਾਊਡਰ ਆਪਾਂ। ਤੇ ਟੌਫੀਆਂ ਨੂੰ ਆਪਾਂ ਇਸ ਤਰੀਕੇ ਨਾਲ ਬਰੀਕ ਪੀਸ ਲਿਆ ਜੀ, ਜ਼ਿਆਦਾ ਆਪਾਂ ਬਰੀਕ ਵੀ ਨਹੀਂ ਕੁੱਟਿਆ ਇਹਨਾਂ ਨੂੰ। ਤੇ ਇਸ ਤਰੀਕੇ ਨਾਲ ਆਪਾਂ ਕੁੱਟ ਲਈਆਂ ਮੋਟੀਆਂ-ਮੋਟੀਆਂ ਟੌਫੀਆਂ। ਹੁਣ ਆਪਾਂ ਇੱਧਰ ਇੱਕ ਬਰਤਨ ਲੈ ਲਿਆ ਜੀ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਗਲਾਸ ਪਾਣੀ ਦਾ। ਤੇ ਇਹ ਪਾਣੀ ਆਪਾਂ ਇਹਦੇ ਵਿੱਚ ਪਾ ਲਾਂਗੇ। ਪਾਣੀ ਨੂੰ ਆਪਾਂ ਥੋੜਾ ਗਰਮ ਹੋਣ ਦੇਵਾਂਗੇ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਖੰਡ। ਇਹ ਅੱਧੀ ਕੌਲੀ ਤੋਂ ਘੱਟ ਹੈ ਜੀ ਖੰਡ, ਕਿਉਂਕਿ ਵੈਸੇ ਟੌਫੀਆਂ ਮਿੱਠੀਆਂ ਹੁੰਦੀਆਂ ਤੇ ਜਦੋਂ ਪਾਣੀ ਵਿੱਚੋਂ ਘੁਲ ਜਾਣਗੀਆਂ ਤਾਂ ਉਹਨਾਂ ਦਾ ਮਿਠਾਸ ਥੋੜਾ ਘੱਟ ਜਾਂਦਾ, ਤੇ ਇਸ ਕਰਕੇ ਆਪਾਂ ਇਹ ਖੰਡ ਪਾਈਏ ਵਿੱਚ ਚੀਨੀ। ਤੇ ਚੀਨੀ ਨੂੰ ਆਪਾਂ ਘੋਲ ਲਾਂਗੇ ਇਸ ਤਰੀਕੇ ਨਾਲ।
ਤੇ ਹੁਣ ਜਿਹੜਾ ਆਪਾਂ ਇਹ ਟੌਫੀਆਂ ਵਾਲਾ ਇਹ ਪਾਊਡਰ ਤਿਆਰ ਕੀਤਾ, ਇਹਨੂੰ ਪਾ ਦਾਂਗੇ ਆਪਾਂ ਵਿੱਚ ਟੌਫੀਆਂ ਕੁੱਟ ਕੇ, ਤੇ ਇਹਨੂੰ ਵੀ ਮਿਕਸ ਕਰ ਲਾਂਗੇ ਆਪਾਂ। ਤੇ ਇਸ ਤਰੀਕੇ ਨਾਲ ਇਹਨੂੰ ਆਪਾਂ ਹਿਲਾ ਲਾਂਗੇ ਤੇ ਇਹਨੂੰ ਆਪਾਂ ਘੋਲ ਲੈਣਾ ਚੰਗੀ ਤਰ੍ਹਾਂ, ਚਮਚੇ ਨਾਲ ਹਿਲਾਉਂਦੇ ਰਹਿਣਾ ਇਹਨੂੰ। ਤੇ ਇਹਨੂੰ ਆਪਾਂ ਹਾਈ ਫਲੇਮ ਤੇ ਦੋ ਤੋਂ ਤਿੰਨ ਮਿੰਟ ਹੀ ਪਕਾਉਣਾ, ਇਹਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ ਹੈਗਾ, ਨਹੀਂ ਤਾਂ ਇਹ ਚਾਸ਼ਨੀ ਬਣ ਜੂਗੀ ਇਹ ਤੇ ਗਾੜੀ ਹੋ ਜੂਗੀ ਚਾਸ਼ਨੀ ਬਣ ਕੇ ਇਹ ਚਿਪਚਿਪੀ। ਤੇ ਇਸ ਲਈ ਇਹਨੂੰ ਆਪਾਂ ਨੇ ਜ਼ਿਆਦਾ ਨਹੀਂ ਪਕਾਉਣਾ ਹੈਗਾ ਜੀ, ਬਸ ਦੋ ਤੋਂ ਤਿੰਨ ਮਿੰਟ ਹੀ ਪਕਾਉਣਾਗਾ। ਤੇ ਜਦੋਂ ਆਪਾਂ ਬਾਹਰੋਂ ਬੱਚਿਆਂ ਲਈ ਕੁਲਫੀਆਂ ਵਗੈਰਾ ਇਹ ਖਰੀਦਦੇ ਆ ਤੇ ਬੱਚੇ ਬਾਹਰੋਂ ਲੈ ਕੇ ਕੁਲਫੀਆਂ ਖਾਂਦੇ ਆ, ਤਾਂ ਉਹ ਆਪਾਂ ਨੂੰ ਐ ਨਹੀਂ ਪਤਾ ਵੀ ਕਿਵੇਂ ਤਿਆਰ ਕੀਤੀਆਂ ਹੁੰਦੀਆਂ, ਬਾਹਰ ਸਫਾਈ ਵਗੈਰਾ ਨਹੀਂ ਰੱਖਦੇ ਜੋ ਵੀ ਬਾਹਰ ਤਿਆਰ ਕਰਦੇ ਕੁਲਫੀਆਂ ਵਗੈਰਾ ਆਈਸਕ੍ਰੀਮ। ਤੇ ਇਸ ਤਰੀਕੇ ਨਾਲ ਆਪਾਂ ਘਰ 'ਚ ਬੜੀ ਸਫਾਈ ਨਾਲ ਤੇ ਆਪ ਤਿਆਰ ਕਰਕੇ ਦੇ ਸਕਦੇ ਆ ਬੱਚਿਆਂ ਨੂੰ ਕੁਲਫੀਆਂ, ਤੇ ਬਾਹਰੋਂ ਖਰੀਦਣ ਦੀ ਟੈਨਸ਼ਨ ਖਤਮ ਜੀ, ਬਾਹਰੋਂ ਖਰੀਦਣ ਦੀ ਕੋਈ ਲੋੜ ਨਹੀਂ ਹੈਗੀ। ਤੇ ਪਾਣੀ ਦਾ ਹੁਣ ਕੱਚਾ ਪਾਣੀ ਇਹ ਨਿਕਲ ਜੂਗਾ, ਜਿਹੜਾ ਆਪਾਂ ਇਹ ਦੋ ਤਿੰਨ ਮਿੰਟ ਇਹਨੂੰ ਆਪਾਂ ਪਾਣੀ ਨੂੰ ਪਕਾਇਆ ਗਾ ਇਸ ਤਰੀਕੇ ਨਾਲ। ਤੇ ਟੌਫੀਆਂ ਵੀ ਆਪਣੀਆਂ ਘੁਲ ਗਈਆਂ ਹੁਣ ਇਹ ਚੰਗੀ ਤਰ੍ਹਾਂ, ਤੇ ਇਹਨਾਂ ਦਾ ਕਲਰ ਵੀ ਚੇਂਜ ਹੋ ਰਿਹਾ ਪਾਣੀ ਦਾ। ਤੇ ਵੇਖੋ ਹੁਣ ਇਹਨਾਂ ਦਾ ਕਲਰ ਕਾਫੀ ਘੁਲ ਗਿਆ ਟੌਫੀਆਂ ਦਾ ਪਾਣੀ ਦੇ ਵਿੱਚ। ਤੇ ਹੁਣ ਆਪਣੇ ਦੋ ਤੋਂ ਤਿੰਨ ਮਿੰਟ ਹੋ ਗਏ ਜੀ ਪਾਣੀ ਪੱਕਦੇ ਨੂੰ, ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ, ਜ਼ਿਆਦਾ ਨਹੀਂ ਇਹਨੂੰ ਪਕਾਉਣਾ ਆਪਾਂ ਨੇ। ਤੇ ਹੁਣ ਆਪਾਂ ਇਹਨੂੰ ਮਿਸ਼ਰਣ ਨੂੰ ਠੰਡਾ ਹੋਣ ਦੇਵਾਂਗੇ, ਚੰਗੀ ਤਰ੍ਹਾਂ ਠੰਡਾ ਕਰ ਲੈਣਾ ਹੁਣ ਆਪਾਂ ਇਹਨੂੰ ਜੀ। ਤੇ ਲਓ ਜੀ, ਹੁਣ ਆਪਣਾ ਇਹ ਥੋੜਾ ਜਿਹਾ ਠੰਡਾ ਹੋ ਗਿਆ ਵਧੀਆ ਮਿਸ਼ਰਣ ਜਿਹੜਾ ਆਪਾਂ ਤਿਆਰ ਕੀਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਕ ਨਿੰਬੂ ਦਾ ਰਸ, ਤੇ ਨਿੰਬੂ ਦੇ ਰਸ ਨਾਲ ਇਹਦੇ ਨਾਲ ਖਟਾਸ ਜੀ ਹੋਰ ਜ਼ਿਆਦਾ ਵਧੀਆ ਹੋ ਜੂਗੀ ਜੀ, ਤੇ ਜ਼ਿਆਦਾ ਵਧੀਆ ਟੇਸਟ ਆਊਗਾ ਕੁਲਫੀਆਂ ਦੇ ਵਿੱਚੋਂ। ਇਸ ਤਰੀਕੇ ਨਾਲ ਆਪਾਂ ਨਿੰਬੂ ਨਿਚੋੜ ਲੈਣਾ। ਤੇ ਜਿਹੜੇ ਬੀਜ ਵਗੈਰਾ ਗਏ ਆਪਾਂ ਕੱਢ ਦਾਂਗੇ ਨਿੰਬੂ ਦੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜਿਹੜਾ ਆਪਾਂ ਨਿੰਬੂ ਪਾਇਆ।
ਤੇ ਇੱਧਰ ਆਪਾਂ ਲੈ ਲਿਆ ਜੀ ਇੱਕ ਕੁਲਫੀਆਂ ਜਮਾਉਣ ਵਾਲਾ ਮੋਲਡ। ਤੇ ਜੇਕਰ ਤੁਹਾਡੇ ਕੋਲ ਇਹ ਨਹੀਂ ਹੈਗਾ ਤਾਂ ਤੁਸੀਂ ਕਿਸੇ ਵੀ ਗਲਾਸ ਵਗੈਰਾ, ਕੱਪ ਵਗੈਰਾ 'ਚ ਜਮਾ ਸਕਦੇ ਆ, ਜਿਵੇਂ ਕਿ ਇਹ ਕੱਪ ਹੁੰਦੇ ਆ ਡਿਸਪੋਜ਼ੇਬਲ ਜਾਂ ਕੋਈ ਛੋਟੀਆਂ ਕੱਪੀਆਂ ਗਲਾਸੀਆਂ ਹੁੰਦੀਆਂ ਸਟੀਲ ਦੀਆਂ, ਉਹਨਾਂ ਦੇ ਵਿੱਚ। ਤੇ ਆਪਾਂ ਇਹਨਾਂ ਦੇ ਵਿੱਚ ਭਰਦੇ ਆਂ ਜੀ ਹੁਣ ਇਹ। ਇਸ ਤਰੀਕੇ ਨਾਲ ਆਪਾਂ ਭਰ ਲਾਂਗੇ ਸਾਰਿਆਂ ਦੇ ਵਿੱਚ। ਤੇ ਇਹ ਆਪਾਂ ਇੱਕ ਗਲਾਸ ਪਾਣੀ ਦਾ ਲਿੱਤਾ ਸੀਗਾ ਜੀ, ਤੇ ਇਹਦੇ ਆਪਣੀਆਂ ਪੰਜ ਕੁਲਫੀਆਂ ਤਿਆਰ ਹੋਣਗੀਆਂ ਵਧੀਆ। ਤੇ ਇਧਰ ਆਪਾਂ ਇੱਕ ਲੈ ਲਿਆ ਜੀ ਫੋਇਲ ਪੇਪਰ। ਤੇ ਵੈਸੇ ਤਾਂ ਇਹ ਉੱਪਰ ਆਉਂਦੇ ਆ ਇਹ ਇਸ ਤਰੀਕੇ ਨਾਲ ਇਹਦੇ ਵਿੱਚ ਜੜਨ ਵਾਲੇ, ਪਰ ਮੈਂ ਇਹ ਨਹੀਂ ਜੜਨੇ ਹੈਗੇ ਜੀ। ਆਪਾਂ ਕੁਲਫੀਆਂ ਵਾਲੇ ਡੱਕੇ ਜਿਹੜੇ ਮਿਲਦੇ ਹੈਗੇ ਉਹ ਲਾਵਾਂਗੇ ਆਪਾਂ ਇਹਦੇ ਵਿੱਚ, ਇਹ ਵਾਲੇ ਨਹੀਂ ਲਾਉਣੇ। ਤੇ ਉੱਤੋਂ ਦੀ ਆਪਾਂ ਫੋਇਲ ਪੇਪਰ ਲਾ ਦਾਂਗੇ ਜੀ ਇਹ, ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਕਵਰ ਕਰ ਦਾਂਗੇ ਇਸ ਤਰੀਕੇ ਨਾਲ ਚੰਗੀ ਤਰ੍ਹਾਂ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਕਵਰ ਕਰ ਲਿਆ ਜੀ। ਤੇ ਹੁਣ ਆਪਾਂ ਥੋੜਾ ਥੋੜਾ ਕੱਟ ਲਗਾ ਲਾਂਗੇ ਇੱਥੇ, ਇੱਕ ਇੱਕ ਕੱਟ ਲਗਾ ਲੈਣਾ ਆਪਾਂ ਨੇ ਇਸ ਤਰੀਕੇ ਨਾਲ। ਤੇ ਹੁਣ ਜਿਹੜੀਆਂ ਆਪਾਂ ਇਹ ਆਈਸਕ੍ਰੀਮ ਸਟਿੱਕ ਲੈਤੀਆਂ ਤੇ ਇਹਦੇ ਵਿੱਚ ਲਗਾ ਦਾਂਗੇ ਆਪਾਂ, ਇਸ ਤਰੀਕੇ ਨਾਲ ਆਪਾਂ ਲਗਾ ਦਾਂਗੇ ਜੀ। ਜੇਕਰ ਤੁਹਾਡੇ ਕੋਲ ਇਹ ਨਹੀਂ ਹੈਗੀਆਂ ਸਟਿੱਕ ਤਾਂ ਤੁਸੀਂ ਇਹ ਇਦਾਂ ਚਮਚਾ ਨਾ ਉਲਟੀ ਸਾਈਡ ਇਸ ਤਰੀਕੇ ਨਾਲ ਕਰਕੇ ਲਗਾ ਸਕਦੇ ਆ ਇਹਦੇ ਵਿੱਚ, ਤੇ ਇਹਦੇ ਨਾਲ ਵੀ ਵਧੀਆ ਇਹ ਸਟਿੱਕ ਦਾ ਕੰਮ ਕਰਦੇ ਹੈਗੇ ਚਮਚ। ਇਸ ਤਰੀਕੇ ਨਾਲ ਆਪਾਂ ਸਾਰਿਆਂ ਦੇ ਵਿੱਚ ਲਗਾ ਲੈਣੇ। ਤੇ ਲਓ ਜੀ, ਹੁਣ ਇਹ ਆਪਾਂ ਸੈੱਟ ਕਰਕੇ ਲਾ ਲਏ। ਤੇ ਹੁਣ ਆਪਾਂ ਇਹਨਾਂ ਨੂੰ ਰੱਖਾਂਗੇ ਫ੍ਰਿਜ ਦੇ ਵਿੱਚ ਪੰਜ ਤੋਂ ਛੇ ਘੰਟੇ ਲਈ। ਇਹਨੂੰ ਆਪਾਂ ਸੈੱਟ ਹੋਣ ਲਈ ਰੱਖ ਦਾਂਗੇ ਫ੍ਰਿਜ ਦੇ ਵਿੱਚ ਜੀ। ਤੇ ਇਹ ਵੇਖੋ ਜੀ, ਹੁਣ ਆਪਾਂ ਪੰਜ ਤੋਂ ਛੇ ਘੰਟੇ ਇਹਦੇ ਵਿੱਚ ਐਵੇਂ ਹੀ ਰੱਖਾਂਗੇ ਫ੍ਰਿਜ 'ਚ ਤੇ ਚੰਗੀ ਤਰ੍ਹਾਂ ਇਹ ਸੈੱਟ ਹੋ ਜਾਣਗੇ।
ਜੀ। ਹੁਣ ਆਪਣੀਆਂ ਕੁਲਫੀਆਂ ਵੇਖੀਏ ਆਪਾਂ, ਤੇ ਪੰਜ ਤੋਂ ਛੇ ਘੰਟੇ ਹੋ ਗਏ ਤੇ ਦੇਖ ਲਈਏ ਆਪਾਂ, ਤੇ ਕੁਲਫੀਆਂ ਆਪਣੀਆਂ ਇੱਕਦਮ ਜੰਮ ਚੁੱਕੀਆਂ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਬਾਹਰ ਕੱਢ ਲਾਂਗੇ। ਇਧਰ ਆਪਾਂ ਇੱਕ ਬਰਤਨ ਦੇ ਵਿੱਚ ਪਾਣੀ ਲੈ ਲਿਆ ਜੀ, ਤੇ ਹੁਣ ਆਪਾਂ ਜਿਹੜੀਆਂ ਇਹ ਕੁਲਫੀਆਂ ਆਪਣੀਆਂ ਆਈਸਕ੍ਰੀਮ, ਤੇ ਇਹਨਾਂ ਨੂੰ ਇਹਦੇ ਵਿੱਚ ਰੱਖ ਦਾਂਗੇ ਆਪਾਂ ਪਾਣੀ ਦੇ ਵਿੱਚ। ਇਹਨਾਂ ਦਾ ਟੈਂਪਰੇਚਰ ਸਹੀ ਹੋ ਜਾਊਗਾ ਤੇ ਨਿਕਲ ਆਉਣਗੀਆਂ ਬਾਹਰ ਬੜੇ ਸੌਖੇ ਤਰੀਕੇ ਨਾਲ। ਤੇ ਹੁਣ ਆਪਾਂ ਕੁਲਫੀਆਂ ਬਾਹਰ ਕੱਢ ਲਾਂਗੇ ਜੀ ਇਸ ਤਰੀਕੇ ਨਾਲ। ਤੇ ਇਹ ਵੇਖੋ ਕਿੰਨੀ ਜ਼ਿਆਦਾ ਵਧੀਆ ਕੁਲਫੀਆਂ ਬਣੀਆਂ ਆਪਣੀਆਂ, ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਤੇ ਇਸ ਤਰੀਕੇ ਨਾਲ ਆਪਾਂ ਬਾਹਰ ਕੱਢ ਲਾਂਗੇ ਇਹਨਾਂ ਨੂੰ ਸਾਰੀਆਂ ਨੂੰ। ਤੇ ਦੇਖੋ ਜੀ ਕਿੰਨੀਆਂ ਵਧੀਆ ਆਪਾਂ ਕੁਲਫੀਆਂ ਘਰ 'ਚ ਤਿਆਰ ਕੀਤੀਆਂ, ਤੇ ਬਹੁਤ ਹੀ ਵਧੀਆ ਇਸ ਤਰੀਕੇ ਨਾਲ ਕੁਲਫੀਆਂ ਤਿਆਰ ਹੋ ਜਾਂਦੀਆਂ ਘਰ ਦੇ ਵਿੱਚ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ। ਤੇ ਆਪਾਂ ਸਿਰਫ ਟੌਫੀਆਂ ਤੋਂ ਕੁਲਫੀਆਂ ਤਿਆਰ ਕੀਤੀਆਂ ਇਹ। ਤੇ ਇਸ ਤਰੀਕੇ ਨਾਲ ਤੁਸੀਂ ਵੀ ਬਣਾ ਕੇ ਜ਼ਰੂਰ ਵੇਖਣਾ ਜੀ ਕੁਲਫੀਆਂ, ਤੇ ਬਹੁਤ ਹੀ ਵਧੀਆ ਬਣਦੀਆਂ ਇਹ। ਤੇ ਚਲੋ ਜੀ, ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਕਿਸੇ ਹੋਰ ਵੀਡੀਓ ਨਾਲ ਜੀ।